ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੁਝ ਦਿਨ ਚਿਤੌੜ ਰਹਿ ਕੇ ਬਹਾਦਰ ਸ਼ਾਹ ਉਦੈਪੁਰ, ਉਜੈਨ, ਇੰਦੌਰ ਹੁੰਦਾ ਹੋਇਆ ਨਰਮਦਾ ਵੱਲ ਵਧਿਆ। ਸਤਿਗੁਰ ਜੀ ਵੀ ਉਹਦੇ ਨਾਲ ਸਨ। ਇੱਥੋਂ ਥੋੜਾ ਰੁਕ ਕੇ ਸਾਹਿਬ ਜੀ ਤਾਪਤੀ ਨਦੀ ਦੇ ਕੰਢੇ ਤੇ ਵਸੇ ਨਗਰ ਬੁਰਹਾਨਪੁਰ ਪੁੱਜੇ। ਇਸ ਸ਼ਹਿਰ ਵਿੱਚ ਆਦਿ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਆਪਣੀ ਦੱਖਣ ਦੀ ਉਦਾਸੀ ਦੇ ਸਮੇਂ ਪਧਾਰੇ ਸਨ। ਇਸ ਯਾਦ ਵਿੱਚ ਇੱਥੇ ਇੱਕ ਸੁੰਦਰ ਧਰਮਸ਼ਾਲਾ ਬਣੀ ਸੀ। ਸਤਿਗੁਰੂ ਜੀ ਇੱਥੇ ਆਣ ਠਹਿਰੇ। ਸਤਿਗੁਰੂ ਆਗਮਨ ਦੀ ਖਬਰ ਪਾ ਕੇ ਸੰਗਤਾਂ ਜੁੜਨ ਲੱਗੀਆਂ। ਦੋਵੇਂ ਵੇਲੇ ਦੀਵਾਨ ਸੱਜਣ ਲੱਗਾ। ਸੰਗਤਾਂ ਅਨੇਕ ਪ੍ਰਕਾਰ ਦੇ ਬਸਤਰ ਧਨ ਭੇਟਾ ਰੂਪ ਵਿੱਚ ਹਾਜ਼ਰ ਕਰਦੀਆਂ। ਲੰਗਰ ਵਾਸਤੇ ਰਸਦ ਪਾਣੀ ਵੀ ਭਰਪੂਰ ਮਾਤਰਾ ਵਿੱਚ ਪਹੁੰਚਾਉਣ ਲੱਗੀਆਂ, ਜਿਹਦੇ ਨਾਲ ਲੰਗਰ ਅਤੁੱਟ ਵਰਤਦਾ। ਬਾਦਸ਼ਾਹ ਬਹਾਦਰ ਸ਼ਾਹ ਦਾ ਦੋ ਕੁ ਦਿਨ ਠਹਿਰ ਕੇ ਦੱਖਣ ਵੱਲ ਅਗਾਂਹ ਚੱਲ ਪਿਆ, ਪਰ ਸਤਿਗੁਰੂ ਜੀ ਸੰਗਤਾਂ ਦਾ ਪ੍ਰੇਮ ਵੇਖ ਕੇ ਉਹਨਾਂ ਦੀ ਪ੍ਰਾਰਥਨਾ ਮੰਨ ਕੇ ਕੁਝ ਦਿਨ ਬੁਰਹਾਨਪੁਰ ਆ ਕੇ ਰੁਕ ਗਏ। ਆਪ ਜੀ ਦੇ ਦਰਸ਼ਨਾਂ ਵਾਸਤੇ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਤੇ ਦੀਦਾਰ ਪਾ ਕੇ, ਨਾਮਦਾਨ ਦਾ ਉਪਦੇਸ਼ ਸੁਣ ਕੇ ਆਪਣੇ ਜੀਵਨ ਨੂੰ ਸਫਲਾ ਕਰਦੀਆਂ। ਬੁਰਹਾਨਪੁਰ ਨਗਰ ਵਿਖੇ ਜੀਵਨ ਦਾਸ ਨਾਂ ਦਾ ਇੱਕ ਬੈਰਾਗੀ ਸਾਧੂ ਰਹਿੰਦਾ ਸੀ। ਉਹ ਬੜਾ ਤਿਆਗੀ ਪਵਿੱਤਰ ਜੀਵਨ ਵਾਲਾ ਸੀ। ਉਹਨੇ ਜਦੋਂ ਸਤਿਗੁਰੂ ਜੀ ਦੇ ਆਗਮਨ ਦੀ ਖਬਰ ਸੁਣੀ, ਬੜੀ ਸ਼ਰਧਾ ਨਾਲ ਦਰਸ਼ਨ ਕਰਨ ਲਈ ਹਾਜ਼ਰ ਹੋਇਆ। ਮੱਥਾ ਟੇਕ ਕੇ ਚਰਨ ਧੂੜ ਪਾ ਕੇ ਜਦੋਂ ਉਹ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੈਠ ਗਿਆ ਤਾਂ ਸਤਿਗੁਰਾਂ ਨੇ ਉਹਦੇ ਤੋਂ ਪੁੱਛਿਆ, ਸੰਤ ਜੀ, ਤੁਸੀਂ ਪੰਜਾਂ ਵਿਕਾਰਾਂ ਨੂੰ ਕਦੋਂ ਦਾ ਵਸ ਕੀਤਾ ਹੋਇਆ? ਸੰਤ ਜੀ ਨੇ ਹੱਥ ਜੋੜ ਕੇ ਉੱਤਰ ਦਿੱਤਾ, ਮਹਾਰਾਜ ਜੀ, ਆਪ ਅੰਤਰਜਾਮੀ ਹੋ, ਸਭ ਕੁਝ ਜਾਣਦੇ ਹੋ। ਜਿਸ ਪ੍ਰਾਣੀ ਤੇ ਆਪ ਦੀ ਦਇਆ ਹੁੰਦੀ ਹੈ, ਉਹਦੀ ਹਉਮੈ ਨਾਸ ਹੁੰਦੀ ਹੈ। ਹਉਮੈ ਦਾ ਨਾਸ ਹੋਣ ਨਾਲ ਸਾਰੇ ਵਿਕਾਰ ਦੂਰ ਹੋ ਜਾਂਦੇ ਹਨ। ਆਪ ਜੀ ਦੇ ਦਰਸ਼ਨ ਕਰਕੇ ਮੇਰਾ ਜਨਮ ਸਫਲ ਹੋ ਗਿਆ। ਫਿਰ ਸੰਤ ਜੀਵਨ ਦਾਸ ਨੇ ਸਤਿਗੁਰਾਂ ਅੱਗੇ ਬੇਨਤੀ ਕੀਤੀ, ਆਪ ਕੱਲ੍ਹ ਸਵੇਰੇ ਮੇਰੇ ਡੇਰੇ ਚਰਨ ਪਾਓ, ਸਿੰਘਾਂ ਸਹਿਤ ਉੱਥੇ ਹੀ ਪ੍ਰਸ਼ਾਦਾ ਛਕੋ। ਜੀਵਨ ਦਾਸ ਦੀ ਸ਼ਰਧਾ ਤੇ ਪ੍ਰੇਮ ਵੇਖ ਕੇ ਮਹਾਰਾਜ ਜੀ ਨੇ ਉਹਦੀ ਬੇਨਤੀ ਪ੍ਰਵਾਨ ਕਰ ਲਈ। ਅਗਲੇ ਦਿਨ ਸਾਧੂ ਹੋਰਾਂ ਨੇ ਅਨੇਕਾਂ ਪ੍ਰਕਾਰ ਦੇ ਭੋਜਨ ਤਿਆਰ ਕਰਵਾਏ। ਆਪ ਹਾਜ਼ਰ ਹੋ ਗਏ। ਸਤਿਗੁਰਾਂ ਨੂੰ ਸਿੰਘਾਂ ਸਣੇ ਆਪਣੇ ਡੇਰੇ ਲੈ ਗਿਆ। ਉਹਨੇ ਸਤਿਗੁਰਾਂ ਨੂੰ ਚੰਦਨ ਦੀ ਚੌਂਕੀ ਉੱਪਰ ਬਿਠਾਇਆ। ਉਹਦੇ ਚੇਲਿਆਂ ਨੇ ਸਿੰਘਾਂ ਨੂੰ ਪੰਗਤਾਂ ਵਿੱਚ ਬਿਠਾਇਆ। ਆਪਣੇ ਹੱਥੀਂ ਆਪ ਜੀ ਦੇ ਚਰਨ ਧੋਤੇ ਅਤੇ ਪ੍ਰੇਮ ਨਾਲ ਪ੍ਰਸ਼ਾਦਾ ਛਕਾਇਆ। ਉਹਦੇ ਚੇਲਿਆਂ ਨੇ ਸਿੰਘਾਂ ਨੂੰ ਪੰਗਤ ਵਿੱਚ ਬਿਠਾ ਕੇ ਬੜੇ ਸ਼ਰਧਾ ਪ੍ਰੇਮ ਨਾਲ ਲੰਗਰ ਵਰਤਾਇਆ। ਭੋਜਨ ਤੋਂ ਉਪਰੰਤ ਜੀਵਨ ਦਾਸ ਨੇ ਸਤਿਗੁਰਾਂ ਦੇ ਚਰਨਾਂ ਤੇ ਭੇਟਾ ਰੱਖ ਕੇ ਮੱਥਾ ਟੇਕਿਆ। ਸਤਿਗੁਰ ਜੀ ਨੇ ਉਹਦੇ ਪ੍ਰੇਮ ਅਤੇ ਸੇਵਾ ਲਗਨ ਨੂੰ ਵੇਖ ਕੇ ਸਤਿਗੁਰ ਜੀ ਬੜੇ ਪ੍ਰਸੰਨ ਹੋਏ। ਉਹਨੂੰ ਬ੍ਰਹਮ ਗਿਆਨ ਦੀ ਦਾਤ ਬਖਸ਼ੀ। ਬਹਾਦਰ ਸ਼ਾਹ ਦੇ ਦਿਲ ਵਿੱਚ ਇਹ ਵਿਸ਼ਵਾਸ ਜੜ੍ਹ ਫੜ ਗਿਆ ਕਿ ਸਤਿਗੁਰ ਜੀ ਮੇਰੇ ਨਾਲ ਰਹਿਣ ਤਾਂ ਸਤਿਗੁਰ ਜੀ ਦਾ ਸੰਗ ਮੇਰੇ ਲਈ ਬੜਾ ਸ਼ੁਭ ਹੈ। ਜਿੱਥੇ ਜਿੱਥੇ ਉਹ ਮੇਰੇ ਨਾਲ ਹੁੰਦੇ ਨੇ, ਉਸ ਜਗ੍ਹਾ ਕੋਈ ਰਾਜਾ ਜਾਂ ਹਾਕਮ ਮੇਰੇ ਅੱਗੇ ਨਹੀਂ ਅੜਦਾ, ਸਾਰੇ ਚੁੱਪਚਾਪ ਮੇਰੀ ਈਨ ਮੰਨ ਲੈਂਦੇ ਹਨ। ਇਸ ਖਿਆਲ ਨਾਲ ਉਹ ਕਿਸੇ ਨਾ ਕਿਸੇ ਬਹਾਨੇ ਸਤਿਗੁਰਾਂ ਨੂੰ ਆਪਣੇ ਨਾਲ ਹੀ ਰੱਖਣ ਦਾ ਯਤਨ ਕਰਦਾ। ਹੁਣ ਜਦੋਂ ਸਤਿਗੁਰ ਜੀ ਬੁਰਹਾਨਪੁਰ ਠਹਿਰ ਗਏ ਸਨ, ਬਾਦਸ਼ਾਹ ਦੇ ਦਿਲ ਨੂੰ ਚੈਨ ਨਹੀਂ ਸੀ। ਉਹਨੇ ਆਪਣੇ ਦੋ ਵਜ਼ੀਰ ਸਤਿਗੁਰਾਂ ਦੇ ਹਜ਼ੂਰ ਭੇਜੇ ਅਤੇ ਸਤਿਕਾਰ ਨਾਲ ਬੇਨਤੀ ਲਿਖ ਭੇਜੀ ਕਿ ਛੇਤੀ ਦਰਸ਼ਨ ਦਿਓ। ਸੰਦੇਸ਼ਾ ਪਾ ਕੇ ਸਤਿਗੁਰ ਜੀ ਬੁਰਹਾਨਪੁਰ ਤੋਂ ਚੱਲ ਪਏ। ਛੇਤੀ ਬਾਦਸ਼ਾਹ ਨੂੰ ਜਾ ਮਿਲੇ।
ਬਹਾਦਰ ਸ਼ਾਹ ਆਪ ਜੀ ਦੇ ਦਰਸ਼ਨ ਕਰਕੇ ਬੜਾ ਖੁਸ਼ ਹੋਇਆ। ਉਹਨੇ ਸਤਿਗੁਰਾਂ ਦਾ ਡੇਰਾ ਆਪਣੀ ਛਾਉਣੀ ਦੇ ਨੇੜੇ ਹੀ ਕਰਵਾਇਆ। ਕਈ ਪ੍ਰਕਾਰ ਦੇ ਕੀਮਤੀ ਨਜ਼ਰਾਨੇ ਭੇਟਾ ਕੀਤੇ। ਸਤਿਗੁਰੂ ਜੀ ਅਤੇ ਸਿੰਘਾਂ ਦੇ ਪੂਰੇ ਰਸਦ ਪਾਣੀ ਦਾ ਪ੍ਰਬੰਧ ਵੀ ਉਹਨੇ ਸ਼ਾਹੀ ਭੰਡਾਰ ਤੋਂ ਕਰਵਾ ਦਿੱਤਾ। ਦੋ ਦਿਨ ਇੱਥੇ ਵਿਸਰਾਮ ਕਰਕੇ ਸਤਿਗੁਰੂ ਜੀ ਆਪਣੀ ਯਾਤਰਾ ਦੇ ਅੱਗੇ ਚੱਲ ਪਏ। ਬਾਦਸ਼ਾਹ ਵੀ ਆਪਣੇ ਮੁਹਿੰਮ ਤੇ ਚੜ੍ਹ ਪਿਆ ਤੇ ਰਾਜਿਆਂ ਨਵਾਬਾਂ ਨੂੰ ਆਪਣੀ ਤਾਬੇਦਾਰੀ ਮਨਵਾਉਂਦਾ, ਭਾਰੇ ਨਜ਼ਰਾਨੇ ਵਸੂਲ ਕਰਦਾ ਦੱਖਣ ਵੱਲ ਵਧਦਾ ਜਾ ਰਿਹਾ ਸੀ। ਸਤਿਗੁਰੂ ਜੀ ਨਾਗਪੁਰ ਵੱਲੋਂ ਹੁੰਦੇ ਬਣਾਂ ਦੇ ਪਰਬਤਾਂ ਦੀ ਸੈਰ ਕਰਦੇ ਗੋਦਾਵਰੀ ਨਦੀ ਦੇ ਕੰਢੇ ਨੰਦੇੜ ਨਗਰ ਦੇ ਪਾਸ ਜਾ ਠਹਿਰੇ। ਬਹਾਦਰ ਸ਼ਾਹ ਵੀ ਗੁਰੂ ਜੀ ਦੇ ਨੇੜੇ ਨੇੜੇ ਸ਼ਾਹੀ ਲਸ਼ਕਰ ਨਾਲ ਚੱਲ ਰਿਹਾ ਸੀ। ਗੁਰੂ ਜੀ ਨੇ ਗੋਦਾਵਰੀ ਦੇ ਕਿਨਾਰੇ ਡੇਰਾ ਕਰਨ ਦੀ ਖਬਰ ਪਾ ਕੇ ਉਹ ਵੀ ਇੱਧਰ ਹੀ ਆ ਗਿਆ ਤੇ ਗੁਰੂ ਜੀ ਦੇ ਡੇਰੇ ਦੇ ਪਾਸ ਹੀ ਆਪਣਾ ਖੈਮਾ ਲਗਵਾ ਦਿੱਤਾ। ਇਸ ਤਰ੍ਹਾਂ ਮਹਾਰਾਜ ਜੀ ਪੜਾਅ ਦਰ ਪੜਾਅ ਕਰਦੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ ਗੋਦਾਵਰੀ ਨਦੀ ਦੇ ਕਿਨਾਰੇ ਪਹੁੰਚ ਗਏ ਨੰਦੇੜ ਵਿਖੇ। ਆਪ ਜੀ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰਦੇ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦੇ ਕੇ ਸੰਗਤਾਂ ਨੂੰ ਨਿਹਾਲ ਕਰਦੇ।